ਤਨ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਤੁਹਾਨੂੰ ਗੁਰੂ ਰਾਮਦਾਸ ਜੀ ਦੀ ਕਿਰਪਾ ਹੋਈ ਸੋਨਾ ਤੋਂ ਅਸੀਰਵਾਦ ਲੈਣ ਵਾਸਤੇ ਆਏ ਅੱਜ ਤੁਹਾਨੂੰ ਭਰਾਵਾਂ ਨੂੰ ਦੱਸਣਾ ਚਾਹਾਂਗਾ ਕਿ ਮੈਂ ਨਾਲ ਸਰਕਾਰ ਕੁਲਦੀਪ ਸਿੰਘ ਧਾਰੀਆ ਕੈਬਨਿਟ ਮਿਨਿਸਟਰ ਸਾਹਿਬ ਅੱਜ ਹੀ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜੀ ਜ਼ਿੰਮੇਵਾਰੀ ਤੁਸੀਂ ਕਹਿ ਰਹੇ ਹੋ ਮਿੱਲੀ ਹੈ ਪ੍ਰਮਾਤਮਾ ਨੇ ਬਹੁਤ ਵੱਡੀ ਜਨਮਵਾਰੀ ਦਿੱਤੀ ਹੈ ਉਹ ਸੇਵਾਦਾਰ ਬਣ ਕੇ ਆਵਾਂਗਾ ਔਰ ਅੱਜ ਹੀ ਜਾ ਕੇ ਦਸਤਨਾਚਾਰਜ ਸੰਮਲਣਾ ਪੰਜਾਬ ਨੂੰ ਮੁੜ ਰਗਣਾ ਪੰਜਾਬ ਬਣਾਵਾਂਗੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਦਾ ਜਿਹੜਾ ਪਹਿਲੇ ਦਿਨ ਤੋਂ ਸੁਪਨਾ ਹੈ ਕਿ ਪੰਜਾਬ ਮੁੜ ਪੰਜਾਬ ਬਣਾਉਣਾ ਹੈ ਅਗਲਾ ਪੰਜਾਬ ਲਾਉਣਾ ਆਪਾਂ ਸਾਰੇ ਮਿਲ ਕੇ ਪੰਜਾਬ ਨੂੰ ਰਗਣਾ ਪੰਜਾਬ ਬਣਾਈਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਸ਼ਹਿਰੀ ਆਸਦਾ ਮਹਿਮਤ ਉਹ ਨਿਬੋੜੇ ਕਿਸ ਤਰ੍ਹਾਂ ਦਾ ਇੱਕ ਬਣਾਈ ਹੈ ਇੱਕ ਬਣਾਈ ਹੈ ਆਪਣੀ ਮੱਥਾ ਟੇਕਣਾ ਹੈ ਜੀ ਬਹੁਤ ਵਧੀਆ ਜੋ ਲੋਕਾਂ ਨੇ ਉਮੀਦਾਂ ਨਾਲ ਸਰਕਾਰ ਬਣਾਈ ਉਸ ਉਮੀਦਾਂ ਤੇ ਪੂਰਾ ਖਰਾ ਉਤਰਿਆ ਹੈ ਧੰਨਵਾਦ ਜਾਕਰੋ ਆਪਕਾ ਬਣਾ ਸੱਤੇ ਪਾਤਸ਼ਾਹ ਦੀ ਕਿਰਪਾ ਹੋਈ ਤੁਹਾਨੂੰ ਗੁਰੂ ਰਾਮਦਾਸ ਜੀ ਦੀ ਕਿਰਪਾ ਹੋਈ ਸੋਨਾ ਤੋਂ ਅਸੀਰਵਾਦ ਲੈਣ ਵਾਸਤੇ ਆਏ ਅੱਜ ਤੁਹਾਨੂੰ ਭਰਾਵਾਂ ਨੂੰ ਦੱਸਣਾ ਚਾਹਾਂਗਾ ਕਿ ਮੈਂ ਨਾਲ ਸਰਕਾਰ ਕੁਲਦੀਪ ਸਿੰਘ ਧਾਰਿਆ ਕੈਬਨਿਟ ਮਿਨਿਸਟਰ ਸਾਹਿਬ ਜੀ ਪਰਮਾਤਮਾ ਦੀ ਕਿਰਪਾ ਨਾਲ ਜਿਹੜੀ ਜ਼ਿੰਮੇਵਾਰੀ ਤੁਸੀਂ ਕਹਿ ਰਹੇ ਹੋ ਮਿਲਈਆ ਪਰਮਾਤਮਾ ਨੇ ਬਹੁਤ ਵੱਡੀ ਜਨਮਵਾਰੀ ਦਿੱਤੀ ਹੈ ਉਹ ਸੇਵਾਦਾਰ ਬਣ ਕੇ ਆਵਾਂਗਾ ਔਰ ਅੱਜ ਹੀ ਜਾ ਕੇ ਦਸਤਨਾਚਾਂ ਚ ਹਸ ਮੰਨਣਾ ਤੋਂ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਵਾਂਗੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਦਾ ਜਿਹੜਾ ਪਹਿਲੇ ਦਿਨ ਤੋਂ ਸੁਪਨਾ ਹੈ ਕਿ ਪੰਜਾਬ ਮੁੜ ਪੰਜਾਬ ਬਣਾਉਣਾ ਹੈ ਅਗਲਾ ਪੰਜਾਬ ਬਣਾਉਣਾ ਆਪਾਂ ਸਾਰੇ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਸਹਿਰਿਕ ਆਸਦਾ ਮਹਿਮਤ ਹੋ ਰਿਹਾ ਕਿਸ ਤਰ੍ਹਾਂ ਦਾ ਇੱਕ ਮਿੰਟ ਆਇਓ ਇੱਕ ਮਿੰਟ ਆਇਓ ਆਪਾਂ ਮੱਥਾ ਟਿਕਣਾ ਹੈ ਜੀ ਬਹੁਤ ਵਧੀਆ ਜੋ ਲੋਕਾਂ ਨੇ ਉਮੀਦਾਂ ਨਾਲ ਸਰਕਾਰ ਬਣਾਈ ਉਸ ਉਮੀਦਾਂ ਤੇ ਪੂਰਾ ਖਰਾ ਉਤਰਿਆ ਧੰਨਵਾਦ ਜਾਪੜੋ ਹੀ ਆਪੋ ਆਪਣਾ ਸੱਨਾ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਤੁਹਾਨੂੰ ਗੁਰੂ ਰਾਮਦਾਸ ਜੀ ਦੀ ਕਿਰਪਾ ਹੋਈ ਸੋਣਾ ਤੋਂ ਅਸੀਰਵਾਦ ਲੈਣ ਵਾਸਤੇ ਆਏ ਅੱਜ ਤੁਹਾਨੂੰ ਭਰਾਵਾਂ ਨੂੰ ਦੱਸਣਾ ਚਾਹਾਂਗਾ ਕਿ ਮੈਂ ਨਾਲ ਸਰਕਾਰ ਕੁਲਦੀਪ ਸਿੰਘ ਧਾਰਿਆ ਕੈਬਨਰ ਮਨਿਸਟਰ ਸਾਹਿਬ ਜੀ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜੀ ਜ਼ਿੰਮੇਵਾਰੀ ਤੁਸੀਂ ਕਹਿ ਰਹੇ ਹੋ ਮਿੱਲੀ ਹੈ ਪ੍ਰਮਾਤਮਾ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਉਹ ਸੇਵਾਦਾਰ ਬਣ ਕੇ ਆਵਾਂਗਾ ਔਰ ਅੱਜ ਹੀ ਜਾ ਕੇ ਦਸਤਨਾਚਾਰਜ ਸਮਾਰਨਾ ਤੋਂ ਪੰਜਾਬ ਨੂੰ ਮੁੜ ਰਗਣਾ ਪੰਜਾਬ ਬਣਾਵਾਂਗੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਦਾ ਜਿਹੜਾ ਪਹਿਲੇ ਦਿਨ ਤੋਂ ਸੁਪਨਾ ਹੈ ਕਿ ਪੰਜਾਬ ਨਵਾਂ ਪੰਜਾਬ ਬਣਾਉਣਾ ਅਗਲਾ ਪੰਜਾਬ ਲਾਉਣਾ ਆਪਾਂ ਸਾਰੇ ਮਿਲ ਕੇ ਪੰਜਾਬ ਨੂੰ ਰਗਣਾ ਪੰਜਾਬ ਬਣਾਈਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਸ਼ਹਿਰਾਂ ਦਾ ਸਦਾ ਮਹਿਮਤ ਹੋਵੇ ਕਿਸ ਤਰ੍ਹਾਂ ਦਾ ਇੱਕ ਬਣਾਈਏ ਇੱਕ ਬਣਾਈਏ ਆਪਾਂ ਮੱਥਾ ਟਿਕਣਾ ਹੈ ਜੀ ਬਹੁਤ ਵਧੀਆ ਜੋ ਲੋਕਾਂ ਨੇ ਉਮੀਦਾਂ ਨਾਲ ਸਰਕਾਰ ਬਣਾਈ ਉਸ ਉਮੀਦਾਂ ਤੇ ਪੂਰਾ ਖਰਾ ਉਤਰਿਆ ਧੰਨਵਾਦ ਜੱਪੜੋ ਆਪਾਂ ਨੇ ਸਨਾ ਤੇ ਪਾਤਸ਼ਾਹ ਦੀ ਕਿਰਪਾ ਹੋਈ ਤਾਂ ਤੁਹਾਨੂੰ ਗੁਰੂ ਰਾਮਦਾਸ ਜੀ ਦੀ ਕਿਰਪਾ ਹੋਈ ਸੋਨਾ ਤੋਂ ਅਸੀਰਵਾਦ ਲੈਣ ਵਾਸਤੇ ਆਏ ਅੱਜ ਤੁਹਾਨੂੰ ਭਰਾਵਾਂ ਨੂੰ ਦੱਸਣਾ ਚਾਹਾਂਗਾ ਕਿ ਮੈਂ ਨਾਲ ਸਰਕਾਰ ਕੁਲਦੀਪ ਸਿੰਘ ਧਾਰਿਆ ਕੈਬਨਰ ਮਿਨਿਸਟਰ ਸਾਹਿਬ ਅੱਜ ਹੀ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜੀ ਜ਼ਿੰਮੇਵਾਰੀ ਤੁਸੀਂ ਕਹਿ ਰਹੇ ਹੋ ਮਿਲਈਆ ਪ੍ਰਮਾਤਮਾ ਨੇ ਬਹੁਤ ਵੱਡੀ ਜਨਮਵਾਰੀ ਦਿੱਤੀ ਹੈ ਉਹ ਸੇਵਾਦਾਰ ਬਣ ਕੇ ਆਵਾਂਗਾ ਔਰ ਅੱਜ ਹੀ ਜਾ ਕੇ ਦਸਤਨਾਚਾਰਜ ਸਮਰਨਾ ਤੋਂ ਪੰਜਾਬ ਨੂੰ ਮੁੜ ਰਗਲਾ ਪੰਜਾਬ ਬਣਾਵਾਂਗੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਦਾ ਜਿਹੜਾ ਪਹਿਲੇ ਦਿਨ ਤੋਂ ਸੁਪਨਾ ਹੈ ਕਿ ਪੰਜਾਬ ਮੋੜ ਪੰਜਾਬ ਬਣਾਉਣਾ ਰਗਲਾ ਪੰਜਾਬ ਲਾਉਣਾ ਆਪਾਂ ਸਾਰੇ ਮਿਲ ਕੇ ਪੰਜਾਬ ਨੂੰ ਰਗਲਾ ਪੰਜਾਬ ਬਣਾਈਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਸਹਿਰਿਕ ਆਸਰ ਦਾ ਮਹਿਮਤ ਹੋ ਰਿਹਾ ਕਿਸ ਤਰ੍ਹਾਂ ਦਾ ਇੱਕ ਵਨ ਆਇਆ ਇੱਕ ਵਨ ਆਇਆ ਆਪਾਂ ਮੱਥਾ ਟਿਕਣਾ ਹੈ ਜੀ ਬਹੁਤ ਵਧੀਆ ਜੋ ਲੋਕਾਂ ਨੇ ਉਮੀਦਾਂ ਨਾਲ ਸਰਕਾਰ ਬਣਾਈ ਉਸ ਉਮੀਦਾਂ ਤੇ ਪੂਰਾ ਖਰਾ ਉਤਰਨਾ ਹੈ ਧੰਨਵਾਦ ਜਾਪਰ ਹੋਈ ਆਪਕ ਨੇ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਤੁਹਾਨੂੰ ਗੁਰੂ ਰਾਮਦਾਸ ਜੀ ਦੀ ਕਿਰਪਾ ਹੋਈ ਸੋਨਾ ਤੋਂ ਅਸੀਰਵਾਦ ਲੈਣ ਵਾਸਤੇ ਆਏ ਅੱਜ ਤੁਹਾਨੂੰ ਭਰਾਵਾਂ ਨੂੰ ਦੱਸਣਾ ਚਾਹਾਂਗਾ ਕਿ ਮੈਂ ਨਾਲ ਸਰਕਾਰ ਕੁਲਦੀਪ ਸਿੰਘ ਧਾਰਿਆ ਕੈਬਨਰ ਮਿਨਿਸਟਰ ਸਾਹਿਬ ਜੀ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜੀ ਜ਼ਿੰਮੇਵਾਰੀ ਤੁਸੀਂ ਕਹਿ ਰਹੇ ਹੋ ਮਿੱਤਿਆ ਪ੍ਰਮਾਤਮਾ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਉਹ ਸੇਵਾਦਾਰ ਬਣ ਕੇ ਆਵਾਂਗਾ ਅਗਰ ਅੱਜ ਹੀ ਜਾ ਕੇ ਦਸਤਨਾਚਾਰਜ ਸਮਾਰਨਾ ਤੋਂ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਵਾਂਗੇ ਮੁੱਖ ਮੰਤਰੀ ਸਰਦਾਰ ਭੌਤ ਸਿੰਘ ਮਾਨ ਜੀ ਦਾ ਜਿਹੜਾ ਪਹਿਲੇ ਦਿਨ ਤੋਂ ਸੁਪਨਾ ਹੈ ਕਿ ਪੰਜਾਬ ਮੁੜ ਪੰਜਾਬ ਬਣਾਉਣਾ ਹੈ ਅਗਲਾ ਪੰਜਾਬ ਬਣਾਉਣਾ ਆਪਾਂ ਸਾਰੇ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਸਹਿਰੀਪਾ ਅਸਰ ਦਾ ਮਹਿਮਤ ਹੋ ਰਿਹਾ ਕਿਸ ਤਰ੍ਹਾਂ ਦਾ ਇੱਕ ਵਣ ਆਇਆ ਇੱਕ ਵਣ ਆਇਆ ਆਪਣੀ ਮੱਥਾ ਟਿਕਣਾ ਜੀ ਬਹੁਤ ਵਧੀਆ ਜੋ ਲੋਕਾਂ ਨੇ ਉਮੀਦਾਂ ਨਾਲ ਸਰਕਾਰ ਬਣਾਈ ਉਸ ਉਮੀਦਾਂ ਤੇ ਪੂਰਾ ਖਰਾ ਉਤਰਾਂ ਦਾ ਧੰਨਵਾਦ ਜਾਕਰੋ ਹੀ ਆਪਾਂ ਨੇ